ਜਿਸ ਤਰੀਕੇ ਨਾਲ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਬਣ ਰਹੀ ਹੈ ਔਰ ਗੌਰਮੈਂਟ ਹੋਰ ਕੰਮਾਂ ਤੇ ਲੱਗੀ ਹੋਈ ਹੈ। ਗੌਰਮੈਂਟ ਦਾ ਕੰਮ ਹੈ ਪਹਿਲਾਂ ਆਪਣੀ ਸਟੇਟ ਨੂੰ ਦੇਖਣਾ, ਫਿਰ ਬਾਕੀ ਸਟੇਟਾਂ ਨੂੰ ਦੇਖਣਾ। ਅੱਜ ਸ਼ਰੇਆਮ ਵਿਕਾਸ ਜੀ ਦੀ ਜਿੱਦਾਂ ਗੋਲੀ ਮਾਰ ਕੇ ਉਹਨਾਂ ਦੀ ਮਾਂ ਦੇ ਸਾਹਮਣੇ ਹੱਤਿਆ ਕਰਤੀ ਗਈ ਔਰ ਹਾਲੇ ਤੱਕ ਹਥਿਆਰੇ ਫੜੇ ਨਹੀਂ ਗਏ, ਤੇ ਇਸ ਤੋਂ ਕੀ ਜਾਪਦਾ? ਪੰਜਾਬ ਗੌਰਮੈਂਟ ਦੀ ਰਿਸਪੌਂਸਿਬਿਲਟੀ ਬਣਦੀ ਹੈ ਵੀ ਟੀਵੀ ਤੇ ਆ ਕੇ ਜਵਾਬ ਦੇਵੇ। ਹੋਰ ਗੱਲਾਂ ਦੇ ਜਵਾਬ ਵੀ ਭਗਵੰਤ ਮਾਨ ਨੌਟੰਕੀਆਂ ਕਰਕੇ ਦਿੰਦੇ ਐ, ਤੇ ਇਹ ਨੌਟੰਕੀ ਇਹਨਾਂ ਨੂੰ ਕੀ ਦਿਖਦਾ ਇੱਥੇ? ਇਹ ਵੀ ਨੌਟੰਕੀ ਹੈ। ਤੁਹਾਡੇ ਸਟੇਟ ਦੇ ਵਿੱਚ ਇੱਕ ਬੰਦੇ ਦੀ ਕਤਲ ਹੋ ਗਿਆ, ਸ਼ਰੇਆਮ ਗੋਲੀ ਮਾਰਤੀ ਗਈ, ਉਹਦਾ ਕਸੂਰ ਕੀ ਸੀ? ਬੇਕਸੂਰ ਲੋਕਾਂ ਦਾ ਤੁਸੀਂ ਕਤਲ ਕਰਵਾ ਰਹੇ ਹੋ ਹੈਂ, ਔਰ ਫਿਰ ਕਹਿ ਰਹੇ ਹੋ ਜੀ ਸਾਡੀ ਸਟੇਟ ਪ੍ਰੋਗਰੈਸ ਕਰ ਰਹੀ ਹੈ। ਦੋਸਤੋ, ਮੈਂ ਅੱਜ ਕੰਡੈਮ ਕਰਦਾ ਇਸ ਚੀਜ਼ ਨੂੰ। ਇਹ ਜੋ ਕੰਮ ਹੋ ਰਹੇ ਹੈ, ਇਹ ਅੱਛਾ ਨਹੀਂ ਹੈ ਦੇਸ਼ ਵਾਸਤੇ ਔਰ ਸਟੇਟ ਵਾਸਤੇ। ਅਸੀਂ ਡਿਮਾਂਡ ਕਰਦੇ ਹਾਂ ਵੀ ਘੱਟ ਤੋਂ ਘੱਟ ਹਥਿਆਰਿਆਂ ਨੂੰ ਫੜਿਆ ਜੇ, ਵਿਕਾਸ ਜੀ ਦੇ ਘਰ ਵਾਲਿਆਂ ਨੂੰ 1 ਕਰੋੜ ਰੁਪਏ ਦਿੱਤਾ ਜਾਵੇ ਔਰ ਉਹਦੀ ਪਤਨੀ ਨੂੰ ਨੌਕਰੀ ਦਿੱਤੀ ਜਾਵੇ। ਹੋਰਾਂ ਨੂੰ ਵੀ ਤੇ ਦਿੰਦੇ ਆ ਨਾ ਇਹ। ਤੇ ਹੁਣ ਕਿਉਂ ਇਹਨਾਂ ਨੂੰ ਸੱਪ ਸੁੰਘ ਗਿਆ, ਹੁਣ ਨਹੀਂ ਬੋਲਦੇ ਆ? ਉੱਦਾਂ 1 ਕਰੋੜ ਰੁਪਏ ਦੇਣ ਚੱਲ ਜਾਂਦੇ ਆ ਉਹਨਾਂ ਦੇ ਘਰਾਂ 'ਚ। ਇੱਥੇ ਤਾਂ ਗੋਲੀ ਮਾਰੀ ਹੈ, ਕੋਈ ਹਾਰਟ ਅਟੈਕ ਮਾਰਨ ਨਾਲ ਮੌਤ ਨਹੀਂ ਹੋਈ ਜਾਂ ਕੋਈ ਬਿਮਾਰੀ ਨਾਲ ਮੌਤ ਨਹੀਂ ਹੋਈ ਜਾਂ ਕਿਤੇ ਐਕਸੀਡੈਂਟ ਨਹੀਂ ਹੋਇਆ, ਇੱਕ ਬੰਦੇ ਨੇ ਕਤਲ ਕੀਤਾ ਉਹਨਾਂ ਦਾ। ਇੱਕ ਤੇ ਹਥਿਆਰੇ ਫੜੇ ਜਾਣ ਔਰ ਉਹਦੇ ਬਾਅਦ ਉਹਨਾਂ ਦੇ ਪਰਿਵਾਰ ਦਾ ਪੂਰਾ ਖਿਆਲ ਇਹ ਗੌਰਮੈਂਟ ਦੀ ਰਿਸਪੌਂਸਿਬਿਲਟੀ ਬਣਦੀ ਹੈ ਲੈਣਾ।
ਨੰਗਲ ਦੇ ਵਿੱਚ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਅਧਿਅਕਸ਼ ਵਿਕਾਸ ਜੀ ਦੀ ਅਣਪਛਾਤੇ ਬੰਦਿਆਂ ਨੇ ਹੱਤਿਆ ਕਰਤੀ। ਉਹਨਾਂ ਦੀ ਦੁਕਾਨ ਦੇ ਵਿੱਚ ਆ ਕੇ ਉਹਨਾਂ ਦੀ ਹੱਤਿਆ ਕਰਤੀ ਔਰ ਇਹ ਬੜੀ ਘਿਨਾਉਣੀ ਹਰਕਤ ਹੈ। ਇੱਕ ਪਾਸੇ ਇਲੈਕਸ਼ਨ ਡਿਕਲੇਅਰ ਹੋ ਚੁੱਕੇ ਹੋਏ ਆ, ਕੋਡ ਆਫ ਕੰਡਕਟ ਲੱਗਿਆ ਹੋਇਆ ਔਰ ਉਹਦੇ ਬਾਵਜੂਦ ਪੰਜਾਬ ਦੇ ਵਿੱਚ ਟਾਰਗੇਟ ਕਿਲਿੰਗ ਹੋ ਰਹੀ ਹੈ। ਅਸੀਂ ਸਰਕਾਰ ਦੇ ਅੱਗੇ ਡਿਮਾਂਡ ਕਰਨ ਵਾਲੇ ਹਾਂ। ਵੈਸੇ ਵਿਸ਼ਵ ਹਿੰਦੂ ਪ੍ਰੀਸ਼ਦ ਨੇ ਆਪਣਾ ਇੱਕ ਮੰਗ ਪੱਤਰ ਬਣਾਇਆ, ਜਿਹੜਾ ਕਿ ਗਵਰਨਰ ਸਾਹਿਬ ਨੂੰ ਦਿੱਤਾ ਜਾਏਗਾ। ਉਹਦੇ ਵਿੱਚ ਵਿਕਾਸ ਜੀ ਦੇ ਪਰਿਵਾਰ ਨੂੰ ਘੱਟ ਤੋਂ ਘੱਟ 1 ਕਰੋੜ ਰੁਪਇਆ ਅਸੀਂ ਡਿਮਾਂਡ ਕਰਦੇ ਸਾਰੇ ਪੰਜਾਬ ਦੇ ਹਿੰਦੂ ਸੰਗਠਨ, ਕਿਉਂਕਿ ਉਹਨਾਂ ਨੂੰ ਐਜ਼ ਏ ਹਿੰਦੂ ਸੰਗਠਨ ਦੇ ਪ੍ਰਮੁੱਖ ਹੋਣ ਦੇ ਨਾਤੇ ਮਾਰਿਆ ਗਿਆ। ਪੰਜਾਬ ਸਰਕਾਰ ਦੇ ਅੱਗੇ ਅਸੀਂ ਇਹ ਡਿਮਾਂਡ ਕਰਾਂਗੇ ਕਿ ਵਿਕਾਸ ਜੀ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਏ, ਉਹਨਾਂ ਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਏ ਔਰ ਲਗਾਤਾਰ ਜਿਸ ਤਰੀਕੇ ਨਾਲ ਟਾਰਗੇਟ ਕਿਲਿੰਗ ਹੋ ਰਹੀ ਹੈ, ਪੰਜਾਬ ਦੇ ਜਿੰਨੇ ਵੀ ਹਿੰਦੂ ਸੰਗਠਨਾਂ ਦੇ ਪ੍ਰਮੁੱਖ ਹੈ, ਉਹਨਾਂ ਨੂੰ ਅਗਰ ਸਿਕਿਉਰਿਟੀ ਨਹੀਂ ਦਿੱਤੀ ਜਾ ਸਕਦੀ, ਉਹਨਾਂ ਨੂੰ ਆਰਮਡ ਲਾਇਸੈਂਸ ਦਿੱਤੇ ਜਾਣ, ਵੱਧ ਤੋਂ ਵੱਧ ਆਰਮ ਲਾਇਸੈਂਸ ਦਿੱਤੇ ਜਾਣ, ਜਿਹਦੇ ਨਾਲ ਕਿ ਉਹ ਆਪਣੀ ਸੁਰੱਖਿਆ ਆਪਣੀ ਕਰ ਸਕੇ। ਇਸ ਕਰਕੇ ਅੱਜ ਦੀ ਜਿਹੜੀ ਪ੍ਰੋਟੈਸਟ ਹੈ, ਪੂਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਅੱਜ ਇਸੇ ਟਾਈਮ ਤੇ ਹੋ ਰਹੀ ਹੈ। ਇਸੇ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਹਿੰਦੁਸਤਾਨ 'ਚ ਅਸੀਂ ਪ੍ਰੋਟੈਸਟ ਕਰਾਂਗੇ।